ਉਹ ਦਿਮਾਗ 'ਚ ਜਾ ਕੇ ਸੋਚਦੇ, ਉਹਦਾ ਹੋਰ ਕਿੱਥੇ ਹੈ। ਹਾਂ,
ਨਮੋ ਦਾੜ ਗੂੜੰ।
ਦਾੜ ਗੂੜ, ਗੂੜ ਗਿਆਨ ਹੈ ਤੇਰੇ ਕੋਲ, ਗੂੜ ਬੁੱਧੀ ਹੈ,
ਨਮੋ ਇੰਦਰ ਊਰਦਾ ਨਮੋ ਦਾੜ ਗੂੜੰ।
ਗੂੜ ਗੂੜ ਗਿਆਨ ਹੈ ਤੇਰੀ ਅਕਲ ਦੇ ਵਿੱਚ, ਗੂੜ ਗਿਆਨ ਹੈ।
ਸਸਿਯੰ ਸ਼ੇਖਰੀ ਚੰਦਰ ਭਾਲਾ ਭਵਾਨੀ।
ਸਸੀਆਂ ਜਿੰਨੇ ਸਸੀ ਨੇ ਚੰਦਰਮੇ ਨੇ,
ਸ਼ੇਖਰੀ
ਇਹ ਤਾਂ ਤੇਰੇ ਚੇਲੇ ਹੀ ਨੇ ਸਾਰੇ, ਤੇਰੇ ਹੀ ਬਣਾਏ ਹੋਏ ਨੇ।
ਚੰਦਰ ਭਾਲਾ ਭਵਾਨੀ,
ਇਹਨਾਂ ਦੀ ਸ਼ੇਖ ਹੁੰਦਾ ਨੇ, ਸ਼ੇਖ ਸ਼ੇਖ ਸੈਯਦ ਨਹੀਂ ਹੁੰਦੇ, ਸ਼ੇਖ ਦੇ ਸ਼ੇਖਰੀ ਲਿਖ ਦਿੱਤਾ ਬਸ, ਹੋਰ ਕੀ ਹੈ।
ਚੰਦਰ ਭਾਲਾ ਭਵਾਨੀ,
ਇਹ ਤੇਰੇ ਚੇਲੇ ਹੀ ਨੇ, Guru ਹੈ ਤੂੰ ਸਾਰਿਆਂ ਦੀ। ਇਹ ਚੰਦਰਮਾ ਦੀ ਰੋਸ਼ਨੀ ਤੇਰੀ ਉਹ ਦਿੱਤੀ ਹੋਈ ਹੈ। ਜਿੰਨੇ ਗਏ ਥੋੜੇ ਬਹੁਤੇ ਕਰਨ ਵਾਲੇ ਨੇ ਨਾ ਗਿਆਨ, ਲੋਕ ਗਿਆਨ ਕਰਦੇ ਨੇ ਆਪਣੇ ਆਪਣੇ ਧਰਮਾਂ 'ਚ, ਸਾਰੇ ਚੰਦਰਮੇ ਹੀ ਨੇ। ਕੋਈ ਦੂਜ ਦਾ ਚੰਦਰਮਾ, ਕੋਈ ਚੌਥ ਦਾ ਚੰਦਰਮਾ, ਕੋਈ ਤੀਜ ਦਾ ਚੰਦਰਮਾ, ਕੋਈ ਦਸਵੀਂ ਦਾ ਚੰਦਰਮਾ, ਕੋਈ ਕਾਸਤੀ ਦਾ, ਪੂਰਨਮਾਸ਼ੀ ਦਾ, ਕੋਈ ਬਿਰਲਾ ਬਿਰਲਾ ਹੁੰਦਾ। ਇਹ ਸਾਰੇ ਚੰਦਰਮੇ ਹੀ ਨੇ।
ਚੰਦਰ ਭਾਲਾ ਭਵਾਨੀ
ਇਹ ਸਾਰਿਆਂ ਨੂੰ ਤੇਰੇ ਹੀ ਚੇਲੇ ਨੇ ਸਾਰੇ।
ਭਵੀ
ਭਵਾਨੀ ਕਿਹਨੂੰ ਕਹਿੰਦੇ ਨੇ? ਸਵਾਲ ਹੈ, ਭਵਾਨੀ ਸ਼ਬਦ ਹੈ, ਸਮਝੇ ਨਹੀਂ? ਪ੍ਰਥਮ ਕਾਲ ਸਭ ਜਗਤ ਬਣਾਇਓ, ਪ੍ਰਥਮ ਕਾਲ ਸਭ ਜਗਤ ਬਣਾਇਓ ਨਾ, ਪ੍ਰਥਮ ਕਾਲ ਸਭ ਜਗ ਕੋ ਤਾਤਾ। ਸਭ ਤੋਂ ਪਹਿਲਾਂ ਸਭ ਜਗ ਦਾ ਬਾਪ ਕੌਣ ਹੈ? ਕਾਲ ਹੈ, ਅਕਾਲ ਪੁਰਖ ਹੈ। ਅਕਾਲ ਪੁਰਖ ਸੰਸਾਰ ਦਾ ਕਾਲ ਵੀ ਤਾਂ ਹੈ ਨਾ। ਸਭ ਜਗ ਕੋ ਤਾਤਾ, ਜਾਤੇ ਤੇਜ ਭਿਓ ਵਿਖਿਆਤਾ, ਜਿਹਦੇ ਚਾਨਣਾ ਸਾਰੇ ਚਾਨਣ, ਵਿਖਿਆਤ ਤੇਜ ਹੋਇਆ ਜਿਹਦੇ ਨਾਲ। ਸੋਈ ਭਵਾਨੀ ਨਾਮ ਕਹਾਇਓ। ਡੈਫੀਨੇਸ਼ਨ ਆ ਗਈ ਭਵਾਨੀ ਦੀ, ਹੁਣ ਕੋਈ ਸ਼ੰਕਾ ਨਹੀਂ ਰਹਿ ਜਾਣੀ ਚਾਹੀਦੀ। ਜਿਹੜੇ ਭਵਾਨੀ ਕਰਕੇ ਅਲਰਜੀ ਕਰਦੇ ਨੇ ਉਹਨਾਂ ਵਾਸਤੇ ਹੈ। ਸੋਈ ਭਵਾਨੀ ਨਾਮ ਕਹਾਇਓ ਜਿਨ ਇਹ ਸਗਰੀ ਸ੍ਰਿਸ਼ਟ ਬਣਾਇਓ। ਆ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਆ ਉਹਨੂੰ ਭਵਾਨੀ ਕਿਹਾ ਅਸੀਂ। ਇਹ ਕਿਸੇ ਹੋਰ ਨੂੰ ਕਹਿਣ, ਜਿਹਨੂੰ ਮਰਜ਼ੀ ਕਹਿਣ ਦੂਜੇ ਲੋਕ, ਸਾਨੂੰ ਉਹਦੇ ਤੇ ਕੋਈ ਮਤਲਬ ਨਹੀਂ। ਅਸੀਂ ਜਿਹਨੂੰ ਭਵਾਨੀ ਕਹਿੰਦੇ ਆ, ਜਿਹੜੀ ਅਸਲੀ ਭਵਾਨੀ ਉਹ ਹੈ ਸਗਰੀ ਇਹ ਸ੍ਰਿਸ਼ਟ ਬਣਾਇਓ।
ਬਣਾਇਓ।
ਸੋਈ ਭਵਾਨੀ ਨਾਮ ਕਹਾਇਓ। ਉਹ ਜਿਹੜਾ ਜਗ ਕੋ ਤਾਤਾ ਹੈ ਉਹੀ ਭਵਾਨੀ ਕਹਾਇਆ, ਉਹੀ ਪਿਤਾ ਉਹੀ ਮਾਤਾ ਹੈ।
ਪ੍ਰਥਮ ਕਾਲ ਸਭ ਜਗ ਕੋ ਤਾਤਾ ਬਾਪ, ਤਾਤ ਬਾਪ ਨੂੰ ਕਹਿੰਦੇ ਨੇ।
ਪ੍ਰਥਮ ਕਾਲ।
ਜਾਤੇ ਭਿਓ ਤੇਜ ਵਿਖਿਆਤਾ, ਜਿਹਤੇ ਬਹੁਤ ਵਿਖਿਆਤ ਤੇਜ ਹੋਇਆ, ਤੇਜ ਦਿੱਤਾ ਸਾਰਿਆਂ ਨੂੰ, ਪ੍ਰਕਾਸ਼ ਦਿੱਤਾ। ਸੋਈ ਭਵਾਨੀ ਨਾਮ ਕਹਾਇਓ, ਉਸੇ ਨੇ ਭਵਾਨੀ ਨਾਮ ਕਹਾਇਆ ਆਪਣਾ। ਫਿਰ ਦੱਸੋ ਮਾਤਾ ਪਿਤਾ ਇੱਕੋ ਹੀ ਹੋਇਆ, ਦੋ ਕੰਮ ਕਿਵੇਂ ਹੋ ਗਏ? ਜਿਨ ਸਗਰੀ ਇਹ ਸਿਸ਼ਟ ਬਣਾਇਓ, ਉਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ। ਸ੍ਰਿਸ਼ਟੀ ਦੀ ਰਚਨਾ ਉਸੇ ਨੇ ਰਚੀ ਹੈ। ਉਹ ਬਾਪ ਕਿਹਦਾ ਸੀ? ਬਾਪ ਉਹ ਜਿਹੜਾ ਨੂਰ ਪੈਦਾ ਕੀਤਾ ਸੀ, ਨੂਰ ਦਾ ਹੀ ਬਾਪ ਸੀ ਉਹ। ਅੱਬਲ ਅੱਲੋ ਅੱਲੋ ਤੇ ਪਲਿੰਗ ਹੈ।
ਨੂਰ ਉਪਾਇਆ।
ਜਾਂ ਨੂਰ ਪੈਦਾ ਕਰ ਲਿਆ ਨਾ, ਬਾਪ ਪੈਦਾ ਹੋ ਗਿਆ, ਫਿਰ ਮਾਂ ਪੈਦਾ ਕੀਤੀ ਹੈ ਉਹ ਮਾਇਆ 'ਚ ਗਾਹਾਂ ਦਾ ਕੰਮ ਕਰਨ ਵਾਸਤੇ। ਫਿਰ ਉਹਨੂੰ ਘਰ-ਬਾਰ ਵੀ ਤਾਂ ਚਾਹੀਦਾ ਨਾ। ਫਿਰ ਇਹ ਪੈਦਾ, ਇਹਦਾ ਕੰਮ ਹੈ ਜੋੜਨਾ ਮਾਇਆ ਨਾਲ, ਉਪਦੇਸ਼ ਕਰਨਾ, ਘਰ ਪਹੁੰਚਾਉਣਾ ਸੰਭਾਲ ਕੇ। ਅਗਲਾ ਕੰਮ ਹੈ ਮਾਇਆ ਦਾ। ਸ੍ਰਿਸ਼ਟੀ ਇਹਨੇ ਪੈਦਾ ਕੀਤੀ ਹੈ, ਇਹੀ ਭਰਨ ਪੋਸ਼ਣ ਕਰਦੀ ਹੈ ਫਿਰ। ਹਾਂਜੀ।
ਭਵੀ ਭੈ ਹਰੀ ਭੂਤ ਰਾਟੀ ਕਿਰਪਾਨੀ।
ਭਵੀ ਭੈ ਹਰੀ, ਭਵੀ ਭਵ ਸਾਗਰ,
ਭੈ ਹਰੀ।
ਭਵ ਸਾਗਰ ਦੇ ਵਿੱਚ ਭੈ ਦਾ ਹਰਨ ਕਰਨ ਵਾਲੀ ਤੂੰ ਹੈ ਸਿਰਫ। ਭੈ ਕਾਹਦਾ ਭਵ ਸਾਗਰ 'ਚ? ਭਵ ਸਾਗਰ 'ਚ ਭੈ ਵੱਡਾ ਕਾਹਦਾ ਹੈ? ਭੂਤ ਰਾਟੀ, ਅਬ ਭੂਤੀ ਮਾਇਆ,
ਭੂਤ ਰਾਟੀ।
ਵਿਭੂਤੀ ਜਿਹੜੀ ਮਾਇਆ ਹੈ ਵੀ ਕਿਤੇ ਘਟ ਨਾ ਜਾਵੇ ਮੱਛੀ ਨੂੰ, ਇਹ ਵੀ ਪਾਣੀ ਨਾ ਮੁੱਕ ਜਾਏ, ਪਾਣੀ ਮੁੱਕ ਜੂ ਮੈਂ ਮਰ ਜੂ। ਜਿਹੜੀ ਮਾਇਆ ਦੀ ਭੈ ਹੈ ਨਾ ਸਾਨੂੰ, ਉਪਜੀਵਕਾ ਦੀ ਭੈ ਹੈ, ਰੋਟੀ ਦੀ ਭੈ ਹੈ, ਖਾਣ ਦੀ ਹਰ ਵਕਤ, ਇਹ ਬੜੀ ਔਖੀ ਹੈ ਮੁੱਕਣੀ। ਇਹ ਕਿਵੇਂ ਮੁੱਕਦੀ ਹੈ? ਇਹ ਕਿਰਪਾਨੀ ਇਹਦੇ ਵਾਸਤੇ ਇਹ ਗਿਆਨ ਨਾਲ ਨਹੀਂ ਮੁੱਕਦੀ ਹੈ। ਗਿਆਨ ਕਿੰਨਾ ਹੀ ਲੈ ਲਓ, ਨਹੀਂ ਮੁੱਕਦੀ ਪੈ। ਇਹਦੇ ਖਾਤਰ ਗਿਆਨ ਲੈ ਕੇ ਉਹਦੀ ਕਿਰਪਾ ਮੰਗਣੀ ਪਊ ਵੀ ਤੂੰ ਕਿਰਪਾ ਕਰ ਮੇਰੀ ਭੈ ਮੁੱਕੇ।
ਭੂਤ ਰਾਟੀ ਕਿਰਪਾਨੀ।
ਜਿਹੜੀ ਭੂਤ ਰਾਟੀ ਹੈ ਨਾ ਭੈ, ਗਿਆਨ ਨਾਲ ਨਹੀਂ ਮੁੱਕਣੀ। ਬੜੇ ਬੜੇ ਗਿਆਨੀ ਜਿੰਨੇ ਮਰਜ਼ੀ ਹੋ ਜਾਣ, ਨਹੀਂ ਮੁੱਕਦੀ ਹੈ। ਗਿਆਨ ਇਹਦਾ ਇਲਾਜ ਨਹੀਂ ਹੈ ਇਹ ਭੁੱਖ ਦਾ,
ਇਹ ਭੈ ਦਾ,
ਇਹ ਭੈ ਦਾ, ਇਹ ਭੈ ਦਾ ਇਲਾਜ ਹੈ ਕਿਰਪਾ। ਜੇ ਨਹੀਂ ਮੁੱਕਦੀ ਨਾ ਇਹ ਭੈ, ਤਾਂ ਉਹਦੀ ਕਿਰਪਾ ਮੰਗੋ ਵੀ ਤੂੰ ਕਿਰਪਾ ਕਰ, ਇਹ ਭੈ ਜਿਹੜੀ ਹੈਗੀ ਹੈ ਨਾ, ਇਹ ਦੂਰ ਹੋਵੇ। ਘਟ ਜਾਊਗੀ, ਮੁੱਕਦੀ ਨਹੀਂ ਹੁੰਦੀ। ਥੋੜੀ ਹੋ ਜਾਣੀ ਹੋਰ ਗੱਲ ਹੈ, ਜੜ ਤੋਂ ਚਲੀ ਜਾਣੀ ਬਿਮਾਰੀ ਹੋਰ ਗੱਲ ਹੈ। ਜਿਹੜੀ ਬਿਮਾਰੀ ਜੜ ਤੋਂ ਨਹੀਂ ਗਈ, ਵੱਧ ਵੀ ਜਾਂਦੀ ਹੈ। ਉਹ ਤਾਂ ਕਪੱਥ ਕਰੇ ਤੇ ਵੱਧ ਵੀ ਜਾਂਦੀ ਹੈ। ਭਾਈ ਆਹ ਚੀਜ਼ ਨਾ ਖਾਈ, ਖਾ ਲਈ, ਵੱਧ ਗਈ। ਜਿਹਦੀ ਜੜ ਜਿੰਦੀ ਹੈ ਬਿਮਾਰੀ ਦੀ, ਕਦੇ ਵੱਧ ਸਕਦੀ ਹੈ। ਜੜ ਤੋਂ ਜਾਣ ਵਾਸਤੇ ਉਹਦੀ ਕਿਰਪਾ ਦੀ ਲੋੜ ਹੈ। ਇਹ ਜਾਣੀ ਇੱਕ ਨੁਕਤਾ ਹੈ ਬਹੁਤ ਗਹਿਰਾ ਇਹਦੇ ਵਿੱਚ, ਕਿਰਪਾਨੀ ਦਾ ਨੁਕਤਾ ਜਿਹੜਾ ਹੈ ਨਾ, ਇਹ ਨੁਕਤਾ ਹੈ।
ਕਿਰਪਾਨੀ।
ਇਹਨਾਂ ਨੇ ਖਾਸ ਨੁਕਤਾ ਦਿੱਤਾ ਹੈ। ਕਿਤੇ ਆਦਿ ਗ੍ਰੰਥ ਦੇ ਵਿੱਚ ਵੀ ਆਇਆ ਹੋ, ਆਪਣੇ ਧਿਆਨ ਨਹੀਂ ਗਿਆ ਹੈਗਾ। ਆਇਆ ਹੋ ਜ਼ਰੂਰ ਕਿਤੇ, ਬਸ ਧਿਆਨ ਨਹੀਂ ਗਿਆ, ਪੜ੍ਹ ਗਏ ਹੋਵਾਂਗੇ, ਨਹੀਂ ਧਿਆਨ। ਇਹ ਤਾਂ ਸਮੁੰਦਰ ਹੈ, ਧਿਆਨ ਜਾਂਦਾ ਨਹੀਂ ਕਈ ਵਾਰ। ਇੱਥੇ ਵੀ ਧਿਆਨ ਚਲਿਆ ਗਿਆ, ਨਾ ਵੀ ਜਾਂਦਾ। ਕਿਰਪਾਨੀ ਹੈ ਤੂੰ, ਤੇਰੀ ਕਿਰਪਾ ਨਾਲ ਉਹ ਭੈ ਇਹ ਪੈ ਜਾ ਸਕਦਾ।
ਮਾਇਆ ਦਾ ਭੈ,
ਮਾਇਆ ਤੇਰੀ ਕਿਰਪਾ ਨਾਲ ਜਾ ਸਕਦਾ, ਵਰਨਾ ਨਹੀਂ ਜਾਣਾ। ਮਾਇਆ ਦਾ ਭੈ, ਸਰੀਰ ਦਾ ਵੀ ਭੈ ਵਿੱਚੇ ਆ ਗਿਆ ਤੇ
ਕਿਆ ਭੁੱਖ ਨ ਉਤਰੈ ਜਿਤਨਾ।
ਸਰੀਰ ਦਾ ਭੈ ਵੀ ਵਿੱਚੇ ਆ ਗਿਆ ਉਹਦੇ, ਮਾਇਆ ਦੇ ਭੈ। ਸਮਝੇ ਨਹੀਂ? ਸਰੀਰ ਜਾਣ ਦਾ ਵੀ ਭੈ ਹੈ ਨਾ ਵਿੱਚ, ਮਾਇਆ ਦੇ ਵਿੱਚ ਆ ਗਿਆ, ਹਰ ਤਰ੍ਹਾਂ ਦਾ ਭੈ।
ਸੰਸਾਰ ਦਾ ਹਰ ਤਰ੍ਹਾਂ ਦਾ ਭੈ।
ਹਾਂਜੀ।
ਕਲੀ ਕਾਰਨੀ ਕਰਮ ਕਰਤਾ ਕਮੱਛਿਆ।
ਕਲੀ ਕਾਰਣੀ ਕਰਮ ਕਰਤਾ ਕਮੱਛਿਆ। ਕਮੱਛਿਆ ਜਿਹੜੀ ਇੱਕ ਕਮੱਖਿਆ ਦੇਵੀ ਹੈ ਇਹਨਾਂ ਦੀ, ਉਧਰ ਅਸਾਮ ਚ ਹੈ, ਉਹਦੀ ਪੂਜਾ ਹੁੰਦੀ। ਉਹ ਕੀ ਹੈ ਕਹਿੰਦੇ ਕਮੱਖਿਆ, ਕਮੱਖਿਆ ਬਾਰੇ ਦੱਸਦੇ ਨੇ, ਇਹ ਕਮੱਖਿਆ ਨਹੀਂ ਹੈ, ਇਹਨੂੰ ਕਮੱਖਿਆ ਕਹੀ ਜਾਂਦਾ ਹੈ। ਉਹ ਇਹ ਕਮੱਖਿਆ ਕਿੱਥੇ ਹੈ? ਉਹਦੀਆਂ ਦੂਜੀਆਂ ਦੇਵੀਆਂ ਨੂੰ ਉਹਨਾਂ ਨੂੰ ਖੰਡਨ ਕਰ ਰਹੇ ਨੇ, ਉਹਨਾਂ ਦੀ ਪੂਜਾ ਨਹੀਂ ਕਰ ਰਹੇ, ਉਹਨਾਂ ਨੂੰ ਖੰਡਨ ਕਰ ਰਹੇ ਨੇ। ਸਭ ਇੱਧਰ ਧਿਆਨ ਨਹੀਂ ਕਰਨਾ, ਨਹੀਂ ਤਾਂ ਅਸੀਂ ਵੀ ਉਹਨਾਂ ਦਾ ਸਾਰਿਆਂ ਨਾਲ ਜੁੜ ਜਾਂਦੇ, Khalsa ਸਾਰੀਆਂ ਦੇਵੀਆਂ ਨਾਲ ਜੁੜ ਜਾਂਦਾ ਜੋ ਮੰਨ ਲੈਂਦੇ। ਉਹਨਾਂ ਦਾ ਨਾ ਖੰਡਨ ਹੋ ਰਿਹਾ ਸਾਰੀਆਂ ਦਾ, ਪਰ ਇਹ ਸਾਰੀਆਂ ਦੀ ਮਾਨਤਾ ਕਰ ਰਿਹਾ ਇੱਥੇ
ਨਰੈਣ ਸਿੰਘ
ਰਹਿਣ ਸਿੰਘ। ਫਿਰ ਤਾਂ ਅਸੀਂ ਸਾਰਿਆਂ ਨੂੰ ਮੰਨੀਏ ਦਾ ਮਤਲਬ ਹੈ।
ਅਜੇ ਤੂੰ ਹੀ ਕਮੱਛਿਆ।
ਇਹ ਵੀ ਇਹਨਾਂ ਨੂੰ ਇਹੀ ਅਲਰਜੀ ਹੈ। ਇਹਦੇ ਅਰਥ ਜਿਹੜੇ ਕੀਤੇ ਨੇ ਇਹਨਾਂ ਵਿਦਵਾਨਾਂ ਨੂੰ ਸਮਝ ਨਹੀਂ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਸਾਰੀਆਂ ਦੇਵੀਆਂ ਨੇ ਜੋੜਤਾ, ਅਰਥ ਬਣਦੇ ਨਹੀਂ ਹਨ ਇਹ। ਦਫਾ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਅਰਥ ਇਹਨੂੰ ਦੇਖੀਏ, ਸ਼ੱਕ ਨਹੀਂ ਕੀਤੀ ਪੰਡਤ ਤੇ ਵੀ ਪੰਡਤ ਨੇ ਅਰਥ ਗਲਤ ਕਰਤੇ। ਇਹ ਤਾਂ ਨਾ ਬੁੱਧੀ ਹੋਏ ਨਹੀਂ, ਅਰਥ ਕਰਨ ਜੋਗੀ ਅਕਲ ਹੈ ਨਹੀਂ।
ਕਮੱਖਿਆ ਦੇਵੀ ਕੀ ਹੈ, ਕੀ ਕਰਦੀ ਹੈ ਉਹ, ਕੀ ਵਰਦਾਨ ਦਿੰਦੀ ਹੈ, ਉਹਦੇ ਦਾਇਰੇ 'ਚ ਕੀ ਆਉਂਦਾ ਹੈ, ਉਹਦਾ ਹੈ।
ਕਲੀ ਕਾਰਨੀ।
ਕਲੀ ਆੜੀ ਕਲਪਨਾ ਨਾ, ਇਹਦਾ ਕਾਰਨ ਹੈ ਕਮੱਖਿਆ, ਇਹ ਪੈਦਾ ਕਰਦੀ ਹੈ। ਦੱਸੋ, ਇਹ ਤਾਂ ਕਾਲ ਪੈਦਾ ਕਰਦੀ ਹੈ ਤੁਹਾਡੇ ਵਾਸਤੇ। ਫਿਰ ਕਾਲ ਦੇ ਜਾਲ 'ਚ ਫਸਾਉਣ ਵਾਲੀ ਹੈ ਇਹ, ਇਹਦੇ ਨੇੜੇ ਨਾ ਜਾਇਓ।
ਕਰਮ ਕਰਤਾ ਕਰਮ ਕਰਤਾ ਕਮਛਿਆ।
ਕਰਮ ਕਰਤਾ ਇਹ ਕਰਮ ਕਰਦੀ ਹੈ, ਜੇ ਕੋਈ ਕਰਦੀ ਹੈ ਤਾਂ।